ਪੰਚੀ ਸਰਪੰਚੀ ਦੇ ਚੁਣਾਵਾਂ ਦਾ ਬਿਗੁਲ ਜਿਹੜਾ ਅੱਜ ਵੱਜ ਚੁੱਕਾ ਹੈ ਤੇ ਕ- ਪੰਦਰਾਂ ਅਕਤੂਬਰ ਨੂੰ ਜਿਹੜੀਆਂ ਚ- ਚੋਣਾਂ ਹੋਣੀਆਂ ਨੇ, ਉਹਦਾ ਫੈਸਲਾ ਹੋਏਗਾ ਵੀ ਪਿੰਡ ਦੀ ਜਿਹੜੇ ਹੈਗੀ ਆ, ਜਿਹੜੇ ਵੋਟਰ ਹੈਗੇ ਆ, ਉਹ ਕਿਹਨੂੰ ਜਿਹੜੇ ਕਿਹਦੇ ਹੱਕ 'ਚ ਭੁਗਤਦੇ ਨੇ, ਕਿਉਂਕਿ ਇਸ ਵਾਰ ਜਿਹੜੀ ਸਰਕਾਰ ਨੇ ਨਵੀਂ ਜਿਹੜੀ ਪਾਲਿਸੀ ਲੈ ਕੇ ਆਂਦੀ ਆ ਵੀ ਕੋਈ ਵੀ ਜਿਹੜਾ ਵੀ ਸਿਬਲ ਤੇ ਜਿਹੜਾ ਉਹ ਲੈ ਚੁਣਾਵ ਨਹੀਂ ਹੋਵੇਗਾ, ਵੀ ਹੁਣ ਜਿਹੜੇ ਵੀ ਵੋਟ ਜਿਹੜੀ ਹੈਗੀ ਆ ਪਿੰਡ ਦੇ ਜਿਹੜੇ ਆ ਹਰ ਬੰਦੇ ਨੂੰ ਨਵਾਂ ਚੋਣ ਨਿਸ਼ਾਨ ਜਿਹੜਾ ਉਹ ਮਿਲੇਗਾ ਤਾਂ ਜੋ ਉਹ ਆਪਣੇ ਇਹ, ਜੇ ਨਿਸ਼ਾਨ ਤੇ ਉਹ ਚੁਣਾਵ ਲੜ ਸਕੇ, ਕਿਉਂਕਿ ਉਹਨਾਂ ਦੀ ਸਰਕਾਰ ਦੀ ਇਹ ਪਾਲਿਸੀ ਹੈ ਵੀ ਹੁਣ ਜਿਹੜੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਵੀ ਪਿੰਡਾਂ ਦੇ ਵਿਕਾਸ ਵੱਲ ਧਿਆਨ ਦੇਵੇਗਾ ਜਾਂ ਪਿੰਡਾਂ ਦੇ ਸੁਧਾਰ ਵੱਲ ਧਿਆਨ ਦੇਵੇਗਾ, ਉਹਨਾਂ ਨੂੰ ਜਿਹੜੀ ਵੋਟ ਆ ਉਹ ਮਹੱਤਵ ਜਿਹੜੀ ਆ ਉਹ ਦਿਖਾਈ ਦਿੰਦੀ ਆ। ਵੀ ਇਸ ਕਰਕੇ ਅਸੀਂ ਅੱਜ ਚੌਕ ਹਰੀਅਰ ਇੱਥੇ ਪਹੁੰਚੇ ਆ ਤੇ ਲੋਕ ਵੀ ਜਿਹੜੇ ਆ ਉਹ ਪਹੁੰਚੇ, ਇਹਨਾਂ ਦੀ ਜਾਣਕਾਰੀ ਲੈਂਦੇ ਆ ਵੀ ਆਖਿਰ ਜਦੋਂ ਅੱਜ ਚੁਣਾਵਾਂ ਦਾ ਐਲਾਨ ਹੋ ਗਿਆ ਤੇ ਇਹਨਾਂ ਦੇ ਮਨ ਦੇ ਵਿੱਚ ਕੀ ਵਿਚਾਰ ਨੇ, ਕੀ ਸੋਚ ਰੱਖਦੇ ਆ ਵੀ ਜੇ ਚੁਣਾਵਾਂ ਨੂੰ ਲੈ ਕੇ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਭਾਜੀ, ਅੱਜ ਜੇ ਚੁਣਾਵਾਂ ਦਾ ਐਲਾਨ ਹੋ ਗਿਆ ਸਰਪੰਚੀ ਪੰਚੀ ਦਾ, ਕੀ ਮਨ ਦੇ ਵਿੱਚ ਖਿਆਲ ਰਹਿੰਦਾ ਹੁਣ?
ਹਾਂਜੀ, ਮਨ ਦੇ ਵਿੱਚ ਬਈ ਖਿਆਲ ਇਸ ਤਰ੍ਹਾਂ ਜੀ, ਜਿਵੇਂ ਹੁਣ ਬੇਰੁਜ਼ਗਾਰੀਆਂ ਦੇ ਪ- ਵਾਧਾ ਬੁੱਧੇ ਪਿਆ ਜੀ, ਚੋਰੀਆਂ, ਨਸ਼ੇ ਬੇ- ਬੇਹਿਸਾਬਾ। ਅਸੀਂ ਤਾਂ ਪਿੰਡ ਤੋਂ ਇਹ ਕਹਿੰਦੇ ਵੀ ਬੰਦਾ ਕੋਈ ਪਿੰਡ ਤੋਂ ਸੂਝਵਾਨ ਬੰਦਾ ਬਣੇ ਤੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਪਿੰਡ ਦਾ ਵਿਕਾਸ ਕਰੇ, ਉਹ ਬੰਦਾ ਸਰਪੰਚ ਚਾਹੀਦਾ ਜੀ। ਜਿਵੇਂ ਹੁਣ ਕਈਆਂ ਦੇ ਪਿੰਡਾਂ ਦੇ ਵਿੱਚ ਚੱਲਦਾ ਵੀ ਮੈਂ ਐਤਕੀ ਅਕਾਲੀ ਦਲ ਦੀ ਵਾਰੀ ਹੈ ਜਾਂ ਬੀਜੇਪੀ ਦੀ ਹੈ ਜਾਂ ਕਾਹੇ ਦੀ, ਆਮ ਦੀ, ਕਾਂਗਰਸ ਦੀ, ਇਹ ਨਹੀਂ ਪੱਖ ਹੋਣਾ ਚਾਹੀਦਾ। ਬੰਦਾ ਬਣੇ ਜੋ ਪਿੰਡ ਦਾ ਨਰੋਲ ਬੰਦਾ ਉਹ ਬਣੇ, ਪਿੰਡ ਦੇ ਕੰਮ ਹੋਣੇ ਚਾਹੀਦੇ।
ਭਾਜੀ, ਤੁਹਾਡੇ ਮਨ ਦੇ ਵਿੱਚ ਕਿਹੜਾ ਇਹੋ ਜਿਹਾ ਕੰਮ ਹੈ ਜਿਹੜਾ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ, ਚਾਹੇ ਕੋਈ ਵੀ ਬਣੇ?
ਮੇਰੇ ਹਿਸਾਬ ਦੇ ਨਾਲ ਤਾਂ ਪਹਿਲਾਂ ਨਸ਼ਾ ਤੇ ਲੁੱਟਾਂ ਖੋਹਾਂ ਬੰਦ ਹੋ ਜਾਣ ਤੇ ਪੰਜਾਬ ਨਾਲ ਦਾ ਤਾਂ ਬੰਦਾ ਪਿੰਡ ਹੀ ਕੋਈ ਨਹੀਂ ਹੈਗਾ।
ਸਰਬਸੰਮਤੀ ਦੇ ਭਾਜੀ ਕੋਈ ਚਾਂਸ ਹੁੰਦੇ ਆ ਵੀ ਮਤਲਬ ਸਰਬਸੰਮਤੀ ਵੀ ਸਰਕਾਰਾਂ ਕਹਿੰਦੀ ਆ ਕਰੋ ਤੇ ਪੰਜ ਲੱਖ ਦੀ ਭਾਜੀ ਗ੍ਰਾਂਟ ਵੀ ਜਿਹੜੀ ਪੈਂਦੀ,
ਇਹ ਸਰਬਸੰਮਤੀ ਹੋਣੀ ਚੰਗੀ ਗੱਲ ਹੈ ਜੀ, ਪਰ ਪਿੰਡ ਦੇ ਵਿੱਚ ਕੁਛ ਉਹਦੇ ਆਨਸਰ ਹੁੰਦੇ ਆ ਵੀ ਜਿਹੜੇ ਕਹਿੰਦੇ ਆ ਵੀ ਉਧਰ ਦੀ ਅੱਗ ਲਾਈ, ਉਧਰ ਉਹ ਨਹੀਂ ਟਿਕਣ ਦੇਣਾ। ਜੇ ਪਿਛਲਿਆਂ ਨੇ ਕੰਮ ਕੀਤੇ ਆ, ਉਹ ਪ- ਪਿਛਲੀਆਂ ਸਰਕਾਰਾਂ ਕਹਿੰਦੀਆਂ ਸੀ ਵੀ ਧੱਕੇ ਨਾਲ ਬਣਨਾ, ਜਾਂ ਹੁਣ ਇਹ ਵੀ ਕਰਨਗੇ ਸ਼ੁਰੂ, ਤੇ ਹੌਲੀ ਹੌਲੀ ਕੰਮ ਤਾਂ ਔਖਾ ਹੀ ਹੋਣਾ ਜੀ।
ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਵੀ ਕਹਿ ਸਕਦੇ ਆ ਵੀ ਵੀ ਜੋ ਵੀ ਲੋਕ ਪਸੰਦ ਕਰਦੇ ਆ
ਵੀ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਫਿਰ
ਨਰੋਲ ਇਲੈਕਸ਼ਨ ਹੋਵੇ।
ਉਧਰ ਜਿਹੜੀ ਗੱਲ ਨਹੀਂ, ਨਿਰੋਲ ਜਿਹੜੀ ਹੈਗੀ ਆ ਉਹ ਚੁਣਾਵ ਹੋਣੇ ਚਾਹੀਦੇ ਆ। ਭਾਜੀ, ਤੁਹਾਡੇ ਨਾਲ ਗੱਲਬਾਤ ਕਰਦੇ ਆ ਵੀ ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਹੈਗੇ,
ਨਹੀਂ, ਵਧੀਆ ਅਸੀਂ ਤਾਂ ਨੇ ਵੀ ਸਰਬਸੰਮਤੀ ਹੋਣੀ ਚਾਹੀਦੀ ਪਿੰਡ ਦੀ, ਸਰਬਸੰਮਤੀ ਨਾਲ ਬਣਨਾ ਚਾਹੀਦਾ ਸਰਪੰਚ। ਜਿਵੇਂ ਇਲੈਕਸ਼ਨ ਆ, ਕਿਉਂ ਲੋਕਾਂ ਨੂੰ ਆਪਸ ਵਿੱਚ ਲੜਾਈ ਜਾਣਾ।
ਕਿਹੜੇ ਖਾਸ ਭਾਜੀ ਕਿਹੜੇ ਮੁੱਦੇ ਰਹਿੰਦੇ ਨੇ ਕੋਈ ਇਲੈਕਸ਼ਨ ਦੇ ਵਿੱਚ, ਕਿਹੜੇ ਮੁੱਦੇ ਹੋਣੇ ਚਾਹੀਦੇ ਆ ਵੀ ਜਿਹੜੇ ਮਤਲਬ ਕਿ ਚੁਣਾਵਾਂ ਦੇ?
ਦਾ ਮੇਨ ਤਾਂ ਨਸ਼ੇ ਦਾ ਤੇ ਚੋਰੀ ਦਾ ਹੀ ਆ ਜੀ। ਚੋਰੀ ਤੇ ਨਸ਼ੇ ਦਾ ਬਹੁਤ ਬੁਰਾ ਹਾਲ ਆ।
ਦੋ ਮੁੱਦੇ ਹੀ ਹੈ ਜੀ,
ਮੇਨ ਮੁੱਦਾ ਚੋਰੀ ਦਾ ਹੀ ਸਭ ਤੋਂ ਵੱਡਾ, ਲੁੱਟਾਂ ਖੋਹਾਂ ਬਹੁਤ ਜ਼ਿਆਦੀਆਂ।
ਚੋਰੀ ਤੇ ਨਸ਼ਾ, ਜਿਹੜਾ ਹੁਣ ਖੇਤ ਨੂੰ ਜਾਣਾ ਉਹਨਾਂ ਤਿੰਨ ਜਣਿਆਂ ਨੇ ਇਕੱਠੇ ਹੋ ਕੇ ਜਾਣਾ।
ਹਾਂ, ਰਾਤ ਨੂੰ ਬਾਹਰ ਨਹੀਂ ਨਿਕਲ ਸਕਦੇ ਕਿਤੇ। ਮੇਨ ਮੁੱਦਾ ਨਸ਼ਾ ਹੀ ਆ, ਚੋਰੀ।
ਤੂੰ ਜਾਣਾ।
ਆ ਜਾ ਆ ਜਾ।
ਨਸ਼ਾ ਤੇ ਜਿਹੜਾ ਚੋਰੀ ਚੱਕੀ ਜਿਹੜੀ ਹੈਗੀ ਆ, ਉਹ ਲੋਕੀ ਜਿਹੜੇ ਉਹਦੇ ਤੋਂ ਪੀੜਿਤ ਹੈ ਤੇ ਲੋਕ ਕਹਿੰਦੇ ਆ ਵੀ ਜਿਹੜਾ ਵੀ ਸਰਪੰਚ ਪੰਚ ਬਣੇ ਉਹਦੇ ਵੱਲ ਜਿਹੜਾ ਸੁਧਾਰ ਹੋਣਾ ਚਾਹੀਦਾ ਤਾਂ ਜੋ ਜਿਹੜੇ ਜਵਾਨੀ ਵੀ ਬਚ ਸਕੇ ਤੇ ਚੋਰੀਆਂ ਤੋਂ ਵੀ ਜਿਹੜੀ ਆ ਸਾਹ ਪੈ ਸਕੇ। ਭਾਜੀ, ਤੁਹਾਡੇ ਮਨ ਦੇ ਵਿੱਚ ਇਹੋ ਜਿਹਾ ਕਿਹੜਾ ਮੁੱਦਾ ਵੀ ਜਿਹੜਾ ਕੋ-
ਆਪਣੇ ਤਾਂ ਇਹੋ ਹੀ ਮੁੱਦਾ ਹੈਗਾ ਜੀ ਨਸ਼ੇ ਦਾ ਹੀ। ਹੁਣ ਦੇਖ ਲਓ ਤੁਸੀਂ, ਆ ਚਾਰ ਜਣੇ ਖੜੇ ਆ, ਚਾਰਾਂ ਜਣਿਆਂ ਨੇ ਰਲ ਕੇ ਖੇਤ ਜਾਣਾ, ਖੇਤ ਦੀ ਤਿਆਰੀ ਆ ਹੁਣ ਇਸ ਟਾਈਮ ਤੇ।
ਹੁਣ ਖੇਤ ਦੀ ਤਿਆਰੀ ਕਰੀ ਜਾਂਦੇ।
ਤੇ ਇਦੋਂ ਮਗਰੋਂ ਜੇ ਇੱਕ ਜਣਾ ਗਿਆ ਚਲਾ, ਉਹ ਇਕੱਲਾ ਸੁੱਕਾ ਨਹੀਂ ਆਉਂਦਾ, ਉਹ ਤੋਂ ਕੁਝ ਨਾ ਕੁਝ ਖੋਇਆ ਜਾਊ ਜਾਂ ਉਹਦੇ ਕੁੱਟ ਮਾਰ ਹੋਊਗੀ।
ਜਿਹੜੀ ਹੁਣ ਸਰਕਾਰ ਨੇ ਭਾਜੀ ਇੱਕ ਫੈਸਲਾ ਕੀਤਾ ਵੀ ਮਤਲਬ ਕਿ ਬਿਨਾਂ ਵੀ ਕਿਸੇ ਵੀ ਸਿਬਲ ਤੋਂ, ਮਤਲਬ ਵੀ ਪਾਰਟੀ ਬਾਜੀ ਤੋਂ ਜਾਂ ਅਲੱਗ ਹੋ ਕੇ ਵੀ ਹਰ ਬੰਦਾ ਚੁਣਾਵ ਲੜੇਗਾ ਆਜ਼ਾਦੀ ਤੌਰ ਤੇ, ਤੇ ਤੁਸੀਂ ਇਹ ਫੈਸਲੇ ਨੂੰ ਵੀ ਕਿਵੇਂ ਵੇਖਦੇ ਹੋ?
ਠੀਕ ਹੈ ਜੀ, ਸਰਕਾਰ ਦਾ ਕੰਮ ਵੀ ਇਹ ਇੱਕ ਪਰ ਨਿਰਪੱਖ ਹੋ ਕੇ ਲੜੇ ਫੇਰ ਆ। ਇਹ ਨਹੀਂਗਾ ਵੀ ਕਿਸੇ ਆ ਸਰਕਾਰ ਇਹਦਾ ਬੰਦਾ ਹੋ ਗਿਆ ਤੇ ਵੀ ਅਸੀਂ ਆਮ ਪਾਰਟੀ ਦਾ ਬਣ ਗਿਆ ਜਾਂ ਅਕਾਲੀ ਦਲ ਦਾ ਬਣ ਗਿਆ, ਕਿਸੇ ਪਾਰਟੀ ਦਾ ਬੰਦਾ ਬਣ ਗਿਆ, ਉਹਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਪਿੰਡ ਦਾ ਵਿਕਾਸ ਸਾਰਾ ਮਹੱਤਵ ਕਰਨਾ ਚਾਹੀਦਾ ਵੀ ਇੱਕ ਤਾਂ ਸਭ ਨੂੰ ਇੱਕ ਸਮਝੇ, ਇਹ ਨਹੀਂ ਆਖੇ ਵੀ ਆਹ ਦੂਜੀ ਪਾਰਟੀ ਦਾ ਬੰਦਾ ਆਇਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਮਹੱਤਵ ਹੋਣਾ ਚਾਹੀਦਾ। ਪਹਿਲਾਂ ਭਾਜੀ ਜਿਹੜੀਆਂ ਸਰਪੰਚੀਆਂ ਪੰਚੀਆਂ ਚੱਲਦੀਆਂ ਰਹੀਆਂ, ਬੜੀ ਕਹਿੰਦੇ ਵੀ ਪੈਸੇ ਵੀ ਬੜੇ ਲੱਗਦੇ ਸੀਗੇ, ਬੜੇ ਜ਼ੋਰ ਜਮਾਇਸ਼ ਵੀ ਰਹਿੰਦੀ ਸੀਗੀ। ਤੁਸੀਂ ਸਮਝਦੇ ਵੀ ਇਹ ਚੀਜ਼ਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ, ਵੀ ਤੁਹਾਡੀ ਜਿਹੜੀ ਗੱਲ ਹੈ ਬਿਲਕੁਲ ਸਹੀ ਆ ਵੀ ਆਮ ਬੰਦਾ ਬਣ ਜਾਣਾ ਚਾਹੀਦਾ?
ਬਿਲਕੁਲ ਬਿਲਕੁਲ ਹੋਣੀਆਂ ਚਾਹੀਦੀਆਂ, ਇਹ ਕੰਮ ਬੰਦ ਹੋਣਾ ਚਾਹੀਦਾ ਹੈ। ਪੈਸਾ ਤਾਂ ਕਿਤੇ ਲੱਗਣਾ ਨਹੀਂ ਚਾਹੀਦਾ, ਇਲੈਕਸ਼ਨ ਹੋਵੇ ਸਿੱਧਾ, ਬਹੁਤ ਵਧੀਆ ਚੀਜ਼ ਆ। ਆਪਦੀ ਵੋਟ ਵੇਖ ਕੇ ਬਣੇ ਬੰਦਾ ਬਣੂਗਾ ਫੇਰ ਆ ਵੀ ਮੇਰੇ ਮਗਰ ਵੋਟ ਬੈਂਕ ਕਿੰਨਾ ਕੁ ਹੈਗਾ, ਉਹ ਬੰਦਾ ਚਾਹੀਦਾ।
ਪਹਿਲੇ ਸਰਪੰਚਾਂ ਪੰਚਾਂ ਨੇ ਕੰਮ ਕੀਤੇ ਕਿ ਬਸ ਹਵਾ ਹਵਾਈ
ਨਹੀਂ ਠੀਕ ਆ ਜੀ, ਵਧੀਆ ਵਿਕਾਸ ਕੀਤਾ, ਬਹੁਤ ਸੋਹਣਾ ਕੀਤਾ।
ਕੀਤਾ? ਹੁਣ ਤੁਹਾਡਾ ਜਿਹੜਾ ਮੁੱਦਾ ਮੇਨ ਹੈ ਨਸ਼ਾ ਤੇ ਚੋਰੀ,
ਨਸ਼ ਨਸ਼ਾ ਤੇ ਚੋਰੀ, ਇਹ ਦੋਵੇਂ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ।
ਕਿੰਨੇ ਕੁ ਪੀੜਿਤ ਹੈ ਲੋਕ
ਬਹੁਤ ਜ਼ਿਆਦਾ ਜੀ, ਜਿੰਨਾ ਵੀ ਤੁਸੀਂ ਕਹਿ ਲਓ, ਰੋਜ਼ਾਨਾ ਹੀ ਕੋਈ ਨਾ ਕੋਈ ਪਿੰਡ ਦੇ ਵਿੱਚ ਮੌਤ ਹੁੰਦੀ ਹੈ, ਇੱਕ ਮੌਤ ਰੋਜ਼ਾਨਾ ਦੀ ਹੁੰਦੀ ਹੈ।
ਨਸ਼ੇ ਤੋਂ? ਲੋਕ ਜਿਹੜੇ ਆ ਬਹੁਤ ਜਿਹੜੇ ਪਰੇਸ਼ਾਨ ਦਿਖਾਈ ਦੇ ਰਹੇ ਆ। ਭਾਜੀ, ਨਸ਼ੇ ਦੀ ਤਾਂ ਗੱਲ ਜਿਹੜੀ ਆਪਾਂ ਕਰਦੇ ਕਰਦੇ ਆ, ਕੋਈ ਸਰਪੰਚੀ ਪੰਚੀ ਦਾ ਤਾਂ ਮੇਨ ਮਕਸਦ ਇਹ ਹੁੰਦਾ ਵੀ ਸਰਬਸੰਮਤੀ ਦੇ ਨਾਲ ਇਹੋ ਜਿਹੇ ਵਿਕਾਸ ਕਰਾਏ ਜਾਣ ਵੀ ਜਿਨ੍ਹਾਂ ਦੀ ਲੋੜ ਹੁੰਦੀ ਆ ਪਿੰਡ ਦੇ ਵਿੱਚ। ਕੀ ਸਮਝਦੇ ਹੋ ਕਿ ਇਹੋ ਜਿਹੇ ਮਾਹੌਲ ਜਿਹੜਾ ਬਣਦਾ ਪਿਆ ਜਾਂ ਬਣੇਗਾ?
ਰੋਕਦੇ ਆ। ਨਹੀਂ, ਮਾਹੌਲ ਤਾਂ ਬਣਦਾ ਵੀ ਪਿਆ ਜੀ, ਵੀ ਜਿਹੜੇ ਕੰਮ ਪਿਛਲੀ ਅਹ, ਦੂਜਾ ਪੰਚਾਇਤਾਂ ਨੇ ਕੰਮ ਸੋਹਣੇ ਕੀਤੇ ਆ, ਜਿਹੜੇ ਕੰਮ ਪਿੰਡ ਦੇ ਰਹਿਣ ਵਾਲੇ ਆ ਉਹ ਵੀ ਕੰਮ ਹੋਣੇ ਵੀ ਚਾਹੀਦੇ ਆ, ਨਾਲ ਲੱਗਵਾਂ ਵੀ। ਰਿਪੀਟ ਤਾਂ ਕੰਮ ਪਿੰਡ ਦੇ ਵਿੱਚ ਥੋੜ੍ਹਾ ਥੋੜ੍ਹਾ ਕਹਿੰਦੇ ਹੁੰਦੇ ਵੀ ਦੇਸੀ ਕੰਢੀ ਚੱਲੀ ਜਾਣੀ ਚਾਹੀਦੀ ਆ, ਜਿਹੜੀ ਥੋੜ੍ਹਾ ਥੋੜ੍ਹਾ ਹੌਲੀ ਹੌਲੀ, ਕਿਉਂ ਪਿੰਡ ਦੇ ਸਾਡੇ ਦੀ ਆਬਾਦੀ ਬਹੁਤ ਜ਼ਿਆਦੀ ਆ, ਪੈਂਤੀ ਸੌ ਚਾਰ ਹਜ਼ਾਰ ਦੇ ਕਰੀਬ ਵੋਟ ਆ, ਤੇ ਥੋੜ੍ਹਾ ਘਣਾ ਤਾਂ ਕੰਮ ਚੱਲਦਾ ਹੀ ਰਹਿਣਾ ਚਾਹੀਦਾ।
ਤੁਸੀਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਆ ਵੀ ਉਹ ਕਹਿੰਦੇ ਵੀ ਜਿਹੜੇ ਕੰਮ ਹੈ ਉਹ ਜਿਹੜੇ ਸਰਬਸੰਮਤੀ ਨਾਲ ਹੋਣੇ ਚਾਹੀਦੇ, ਜਿਹੜਾ ਲੋਕਾਂ ਦਾ ਵਿਕਾਸ ਹੈ ਉਹ ਜਿਹੜਾ ਹੋਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਫਿਰਨੀ ਤੋਂ ਵੀ ਜਿਹੜੀਆਂ ਰੋਡ ਜਾਂਦੀਆਂ ਨੇ, ਸੜਕਾਂ ਜਾਂਦੀਆਂ ਨੇ, ਉਹ ਵੀ ਕਾਫੀ ਵਧੀਆ ਬਣੀਆਂ ਹੋਈਆਂ, ਲੇਕਿਨ ਸੁਧਾਰ ਜਿਹੜਾ ਪਿੰਡਾਂ ਦੇ ਵਿੱਚ ਜ਼ਰੂਰ ਹੋ ਰਿਹਾ, ਲੋਕਾਂ ਦੀ ਸੋਚ ਵੀ ਬਦਲ ਰਹੀ ਹੈ, ਲੇਕਿਨ ਇੱਕੋ ਜਿਹੜੀ ਸੋਚ ਹੈ ਉਹ ਕਹਿ ਸਕਦੇ ਆ ਵੀ ਇੱਕ ਨਸ਼ਾ ਜਿਹੜਾ ਤੇ ਚੋਰੀਆਂ ਚੱਕੀਆਂ ਜਿਹੜੀਆਂ, ਕਾਨੂੰਨ ਵਿਵਸਥਾ ਜਿਹੜੀ ਆ ਉਹ ਡਗਮਗਾਈ ਹੋਈ ਆ। ਲੋਕ ਇਹਦੇ 'ਚ ਸੁਧਾਰ ਦੀ ਜਿਹੜੀ ਆ ਮੰਗ ਕਰਦੇ ਆ ਤੇ ਉਹ ਕਹਿੰਦੇ ਆ ਵੀ ਸਰਪੰਚ ਪੰਚ ਉਹ ਜਿਹੜਾ ਚੁਣ ਕੇ ਆਉਣਾ ਚਾਹੀਦਾ ਵੀ ਜਿਹੜਾ ਇਹ ਇਹੋ ਜਿਹੇ ਜਿਹੜੇ ਕੰਮਾਂ ਵੱਲ ਜਿਹੜੇ ਸੁਧਾਰ ਕਰ ਸਕੇ, ਘੱਟੋ ਘੱਟ ਪਿੰਡ ਨੂੰ ਇਕਜੁੱਟ ਹੋ ਕੇ ਜਿਹੜਾ ਨਾਲ ਲੈ ਕੇ ਜਾ ਸਕੇ। ਪਾਰਟੀ ਬਾਜੀ ਦਾ ਇੱਥੇ ਕੋਈ ਵੀ ਜਿਹੜਾ ਵੀ ਜਿਨ੍ਹਾਂ ਨਾਲ ਵੀ ਗੱਲ ਕੀਤੀ ਆ ਵੀ ਉਹ ਕਹਿੰਦੇ ਵੀ ਕੋਈ ਵੀ ਜਿਹੜਾ ਵੀ ਇਹਦੇ 'ਚ ਸਕੋਪ ਨਜ਼ਰ ਨਹੀਂ ਆਉਂਦਾ ਵੀ ਆਹ ਪਾਰਟੀ ਦਾ ਬਣਨਾ ਚਾਹੀਦਾ ਜਾਂ ਉਸ ਪਾਰਟੀ ਦਾ ਬਣਨਾ ਚਾਹੀਦਾ, ਸਿਰਫ ਉਹ ਇਨਸਾਨ ਬਣਨਾ ਚਾਹੀਦਾ ਜੋ ਪਿੰਡ ਦੀ ਜੇ ਕਹਿ ਸਕਦੇ ਆ ਵੀ ਵਧੀਆ ਕੰਮ ਜਿਹੜਾ ਪਿੰਡ ਵਾਸਤੇ ਉਹ ਕਰ ਸਕੇ। ਤੇ ਆਹ ਜਿਹੜੀਆਂ ਦੋ ਤਿੰਨ ਜਿਹੜੀਆਂ ਮੁੱਦੇ ਜਿਹੜੇ ਲੋਕਾਂ ਦੇ ਹੈਗੇ ਆ, ਇਹਨਾਂ ਤੋਂ ਉੱਚਾ ਉੱਠ ਕੇ ਤੇ ਇਹਨਾਂ ਵੱਲ ਜਿਹੜਾ ਦੇਖ ਸਕੇ ਤੇ ਤਾਂ ਕਿ ਇਹਨਾਂ ਦਾ ਸੁਧਾਰ ਕਰ ਸਕੇ, ਕਿਉਂਕਿ ਇਹੋ ਜਿਹੜੀ ਜਾਰੀ ਲੋੜ ਹੈ ਜਿਹੜੀ ਇਹ 'ਚ ਦਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਵੀ ਅਸੀਂ ਤੁਹਾਨੂੰ ਨਾਲ ਨਾਲ ਸ਼ੋਰ ਵੀ ਦਿਖਾਣੇ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਪਿੰਡ ਦੇ ਵਿੱਚ ਜਿਹੜੇ ਨੌਜਵਾਨ ਜਿਹੜੇ ਜ਼ਿਆਦਾਤਰ ਖੜੇ ਨੇ ਵੀ ਉਹ ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਕਿਉਂਕਿ ਨੌਜਵਾਨਾਂ ਦੀ ਜਿਹੜੀ ਪਹਿਲੀ ਸੋਚ ਤਾਂ ਇਹੀ ਆ ਵੀ ਹਰ ਉਹ ਇਨਸਾਨ ਜਿਹੜਾ ਉਹ ਪੰਚ ਸਰਪੰਚ ਜਿਹੜਾ ਬਣੇ ਵੀ ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਚੱਲੇ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਚੱਲੇ। ਕਿਸੇ ਪਾਰਟੀ ਦਾ ਕੋਈ ਮੇਨ ਜਿਹੜਾ ਹੈਗਾ ਵੀ ਕਹਿ ਸਕਦੇ ਆ ਵੀ ਕਿਸੇ ਵੀ ਪਾਰਟੀ ਦਾ ਕੋਈ ਸ਼ਖਸ ਵੀ ਆ ਕੇ ਵੋਟਾਂ ਮੰਗੇ, ਉਹ ਇਹਨਾਂ ਨੂੰ ਪਸੰਦ ਨਹੀਂ ਕਿ ਕਰਦੇ ਆ, ਇਹ ਕਹਿੰਦੇ ਵੀ ਸਿਰਫ ਪਸੰਦ ਸਾਨੂੰ ਉਹੀ ਚੀਜ਼ ਬੰਦਾ ਵੀ ਜਿਹੜਾ ਸਾਰਿਆਂ ਨਾਲ ਲੈ ਕੇ, ਚਾਹੇ ਉਹ ਚਾਹੇ ਕਿਸੇ ਵੀ ਪਾਰਟੀ ਨਾਲ ਜਾਂ ਕਿਸੇ ਵੀ ਸ਼ਖਸ ਦੇ ਨਾਲ ਸੰਬੰਧਿਤ ਹੋ ਜ਼ਰੂਰ ਕਿਉਂ ਨਾ ਹੋਵੇ, ਲੇਕਿਨ ਸਾਨੂੰ ਉਹ ਇਸ ਇਨਸਾਨ ਜਿਹੜਾ ਉਹ ਪਸੰਦ ਹੈਗਾ ਵੀ ਅਸੀਂ ਵੋਟਾਂ ਉਹਨਾਂ ਨੂੰ ਪਾਉਣਾ ਚਾਹੁੰਦੇ ਹਾਂ। ਹੁਣ ਜੋ ਵੇਖਣਾ ਹੈ ਕਿ ਪੰਦਰਾਂ ਸਤੰਬਰ ਨੂੰ, ਪੰਦਰਾਂ ਅਕਤੂਬਰ ਨੂੰ, ਯਾਨੀ ਕਿ ਪੰਦਰਾਂ ਅਕਤੂਬਰ ਨੂੰ ਜਿਹੜੇ ਹੈ ਹੁਣ ਚੁਣਾਵ ਦਾ ਜਿਹੜਾ ਵੀ ਐਲਾਨ ਜਿਹੜਾ ਹੋ ਚੁੱਕਿਆ ਪੰਚੀ ਸਰਪੰਚੀ ਦਾ, ਹੁਣ ਲੋਕ ਜਿਹੜੇ ਵੋਟ ਪਾਉਣ ਜਾਣਗੇ ਉਹ ਕਿਹਦੇ ਹੱਕ 'ਚ ਪਾਉਂਦੇ ਆ, ਕਿਹੋ ਜਿਹਾ ਜਿਹੜੇ ਆਪਣੇ ਜਿਹੜਾ ਵੀ ਮਨਪਸੰਦ ਦਾ ਜਿਹੜਾ ਕਹਿ ਸਕਦੇ ਆ ਇੱਕ ਲੀਡਰ ਹੁੰਦਾ, ਸਰਪੰਚ ਪੰਚ ਪਿੰਡ ਦਾ ਆਗੂ ਹੁੰਦਾ, ਉਹਨੂੰ ਚੁਣਦੇ ਆ, ਇਹ ਵੇਖਣਾ ਬਾਕੀ ਹੋਏਗਾ। ਕਿਉਂਕਿ ਇਹਨਾਂ ਦਾ ਮੇਨ ਤਾਂ ਕੰਮ ਇਹੀ ਹੋਈ ਆ ਵੀ ਲੋਕਾਂ ਦਾ ਜਿਹੜਾ ਸੁਧਾਰ ਕਰੇ, ਘੱਟੋ ਘੱਟ ਨਸ਼ਾ ਤੇ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨਾਂ ਤੋਂ ਇਹਨਾਂ ਨੂੰ ਜਿਹੜਾ ਬਚਾ ਸਕੇ ਤੇ ਜਾਂ ਪਿੰਡ ਨੂੰ ਇਕਜੁੱਟ ਰੱਖ ਸਕੇ, ਤੇ ਇਹੋ ਜਿਹਾ ਇਨਸਾਨ ਜਿਹੜਾ ਇਹ ਚੁਣਨਾ ਚਾਹੁੰਦੇ ਆ। ਪਾਰਟੀਬਾਜ਼ੀ ਦਾ ਜਿਹੜਾ ਮੁੱਦਾ ਹੀ ਜਿਹੜਾ ਇੱਥੇ ਖਤਮ ਹੁੰਦਾ ਦਿਖਾਈ ਦੇਗਾ, ਕਿਉਂਕਿ ਚੌਕ ਹਰੀਹਰ ਬਹੁਤ ਵੱਡਾ ਪਿੰਡ ਹੈਗਾ ਤੇ ਲੋਕਾਂ ਦੀ ਵੀ ਇਹੋ ਸੋਚ ਹੈਗੀ ਵੀ ਸਰਕਾਰ ਨੇ ਜਿਹੜਾ ਇਹ ਫੈਸਲਾ ਜਿਹੜਾ ਕੀਤਾ ਵੀ ਜਿਹੜਾ ਬਿਨਾਂ ਕਿੰਨਾ ਕਿਸੇ ਵੀ ਸਿੰਬਲ ਤੋਂ, ਪਾਰਟੀ ਸਿੰਬਲ ਤੋਂ ਉੱਪਰ ਉੱਠ ਕੇ ਹਰ ਇਨਸਾਨ ਜਿਹੜਾ ਉਹ ਚੁਣਾਵ ਲੜੇਗਾ, ਵੀ ਉਹਦੇ 'ਚ ਬਹੁਤ ਵਧੀਆ ਇਹ ਫੈਸਲੇ ਨੂੰ ਵੀ ਇਹ ਦੱਸਦੇ ਦਿਖਾਈ ਦੇ ਰਿਹਾ। ਤੇ ਹੁਣ ਤਾਂ ਵੇਖਣਾ ਹੈ ਕਿ ਜਦੋਂ ਪੰਦਰਾਂ ਸਤੰਬਰ ਨੂੰ, ਪੰਦਰਾਂ ਅਕਤੂਬਰ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ, ਹੁਣ ਉਹ ਜਿਹੜੀਆਂ ਕਿਹਦੇ ਹੱਕ ਵਿੱਚ ਜਾਂਦੀਆਂ ਤੇ ਜਿਹੜੇ ਨਤੀਜੇ ਆ ਉਹ ਕਿਸ ਦੇ ਹੱਕ 'ਚ ਆਉਂਦੇ ਆ, ਕਿ ਲੋਕਾਂ ਨੂੰ ਆਪਣਾ ਮਨਪਸੰਦ ਦਾ ਜਿਹੜਾ ਲੀਡਰ ਸਰਪੰਚ ਪੰਚ ਉਹ ਮਿਲੇਗਾ ਕਿ ਨਹੀਂ ਮਿਲੇਗਾ, ਜਾਂ ਇਹਨਾਂ ਦੀ ਆਸਾਂ ਉਹ ਫਿੱਕੀਆਂ ਪੈਣਗੀਆਂ, ਇਹ ਦੇਖਣਾ ਬਾਕੀ ਹੋਵੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।